ਸਰ, ਮੇਰਾ ਵੀਜ਼ਾ ਆਇਆ ਹੈ ਜੀ ਅੱਜ।
ਮੇਰਾ ਕੈਨੇਡਾ ਦਾ ਵੀਜ਼ਾ ਹੈ, ਸਟੱਡੀ ਵੀਜ਼ਾ।
ਅੱਜ ਤੁਹਾਡਾ ਵੀਜ਼ਾ ਲੱਗਿਆ?
ਹਾਂਜੀ ਹਾਂਜੀ।
ਸਰਵਿਸ ਕਿੱਦਾਂ ਦੀ ਲੱਗੀ ਉਰੇ?
ਬਹੁਤ ਵਧੀਆ, ਸਾਰੇ ਬਹੁਤ ਜ਼ਿਆਦਾ ਕੋਆਪਰੇਟਿਵ ਹੈ। ਮੈਮ, ਸਟਾਫ ਸਾਰੇ ਬਹੁਤ ਵਧੀਆ ਨੇ, ਕੋਆਪਰੇਟਿਵ ਨੇ ਸਾਰੇ, ਵਧੀਆ ਗੱਲ ਕਰਦੇ ਨੇ, ਵਧੀਆ ਸਭ ਪੋਜ਼ਿਟਿਵ ਵਾਈਬਸ ਆਉਂਦੀਆਂ ਇੱਥੇ ਤੋਂ ਤਾਂ।
ਤੇ ਹਰਮਨ, ਵੀਜ਼ਾ ਲੱਗ ਗਿਆ?
ਹਾਂਜੀ, ਲੱਗ ਗਿਆ।
ਵੀਜ਼ਾ ਆ ਗਿਆ ਤੁਹਾਡਾ?
ਹਾਂਜੀ, ਆ ਗਿਆ ਜੀ। ਮੈਂ ਪਹਿਲਾਂ ਵੀ ਦੋ ਟਾਈਮ ਰਿਫਿਊਜ਼ ਹੈ ਜੀ। ਪਹਿਲਾਂ ਮੈਂ ਜਲੰਧਰੋਂ ਫਾਈਲ ਲਾਈ ਸੀਗੀ ਜੀ, ਜਿਵੇਂ ਉੱਥੇ ਦਾ ਸਟਾਫ ਮੈਨੂੰ ਇੰਨਾ ਵਧੀਆ ਸੈਟੀਸਫਾਈ ਨਹੀਂ ਹੋਇਆ ਜੀ। ਵੈਸੇ ਵੀ ਮੈਂ ਫਿਰ ਮੇਰੀ ਵੈਸੇ ਵੀ ਰਿਫਿਊਜ਼ਲ ਆਈ ਟੂ ਟਾਈਮ। ਫਿਰ ਕਿਸੇ ਦੇ ਰਿਕਮੈਂਡ ਕੀਤਾ ਜੀ ਕਰੀਅਰ ਕ੍ਰੀਏਟਰ, then ਮੈਂ ਇੱਥੇ ਵਿਜ਼ਿਟ ਕੀਤਾ ਜੀ। ਫਿਰ ਮੈਂ ਪੂਰੇ ਤੇਰਾਂ ਡੇਜ਼ 'ਚ ਆਪਣਾ ਵੀਜ਼ਾ ਰਿਸੀਵ ਕੀਤਾ ਜੀ।
ਕਿੱਥੋਂ ਦਾ ਵੀਜ਼ਾ ਲੱਗਿਆ ਤੁਹਾਡਾ?
ਮੇਰਾ ਅੰਟਾਰੀਓ ਕੈਨੇਡਾ ਦਾ ਵੀਜ਼ਾ ਲੱਗਿਆ ਹੈ ਮੈਮ।
ਤੇ ਅੱਜ ਖੁਸ਼ ਹੋ?
ਹਾਂਜੀ, ਮੈਂ ਬਹੁਤ ਖੁਸ਼ ਹਾਂ ਜੀ। ਆਈਲੈਟਸ ਵੀ ਇੱਥੇ ਇਨ ਹਾਊਸ ਸਟੂਡੈਂਟ ਇੱਥੇ ਦਾ ਜੀ, ਤੇ ਮੈਂ ਫਾਈਲਿੰਗ ਵੀ ਆਪਣੀ ਇੱਥੋਂ ਹੀ ਕਰਾਈ ਹੈ ਤੇ ਬਹੁਤ ਵਧੀਆ ਪ੍ਰੋਸੈਸ ਰਿਹਾ ਮੇਰਾ।
ਤੁਹਾਡਾ ਵੀਜ਼ਾ ਆਇਆ ਅੱਜ?
ਹਾਂਜੀ, ਮੇਰਾ ਕੈਨੇਡਾ ਦਾ ਵੀਜ਼ਾ ਆਇਆ ਜੀ।
ਅੱਜ ਕਿੱਥੋਂ ਦਾ ਵੀਜ਼ਾ ਲੱਗਿਆ?
ਕੈਨੇਡਾ ਦਾ ਸਟੱਡੀ ਵੀਜ਼ਾ ਮੈਨੂੰ ਅੱਜ ਰਿਸੀਵ ਹੋਇਆ।
ਤੇ ਆ ਕੇ ਵਿਜ਼ਿਟ ਕਰੋ। ਹੋਰ ਵੀ ਦੇਖੋ ਕਿੰਨੇ ਬੱਚਿਆਂ ਦੇ ਵੀਜ਼ਿਆਂ ਦੀ ਲਾਈ ਹੋਈ ਹੈ ਝੜੀ, ਤੇ ਉੱਥੇ ਤਰੁਣ ਚੁੱਘ ਨੇ, ਇਹ ਇੱਥੇ ਦੇ ਓਨਰ ਨੇ, ਇਹਨਾਂ ਨੇ ਕਿਹਾ ਕਿ ਜਿਹੜਾ ਕਿ ਵੀਜ਼ਾ ਅਸੀਂ ਕੁਝ ਦਿਨਾਂ ਦੇ ਵਿੱਚ ਦਿੰਨੇ ਆ, ਪਰ ਤੁਸੀਂ ਆਪ ਵੀ ਦੇਖ ਸਕਦੇ ਹੋ ਕਿ ਬੱਚਿਆਂ ਦੇ ਵੱਲੋਂ ਉਹਨਾਂ ਦੇ ਹੱਥਾਂ ਦੇ ਵਿੱਚ ਵੀਜ਼ੇ ਦੇ ਜਿਹੜੇ ਕਿ ਕਾਪੀ ਫੜੀ ਹੋਈ ਆ ਤੇ ਵੀਜ਼ਾ ਉਹਨਾਂ ਨੂੰ ਦੋ ਦਿਨ ਦੇ ਵਿੱਚ ਵੀਜ਼ਾ ਦਵਾ ਦਿੰਦੇ ਨੇ। ਜਿਹੜੇ ਬੱਚੇ ਨੇ ਕਈ ਗਰੀਬੀ ਤਬਕੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਕੋਈ ਲੋਨ ਜਾਂ ਇਦਾਂ ਦੇ ਕੇ ਬਾਹਰ ਭੇਜ ਦਿੰਦੇ ਕੋਈ?
ਬਿਲਕੁਲ ਜੀ, ਬਿਲਕੁਲ। ਸਾਡੇ ਕੋਲ ਲੋਨ ਫੈਸਿਲਿਟੀਜ਼ ਹੈਗੀ। ਜਿਹੜੇ ਕਈ ਬੱਚੇ ਆ ਜਿਨ੍ਹਾਂ ਕੋਲ ਲੱਖ ਰੁਪਇਆ ਵੀ ਨਹੀਂ, ਦੋ ਲੱਖ ਵੀ ਨਹੀਂ ਹੈ, ਉਹਨਾਂ ਨੂੰ ਅਸੀਂ ਪੂਰਾ ਲੋਨ ਕਰਾਣੇ, ਐਜੂਕੇਸ਼ਨ ਲੋਨ 'ਚ ਪੂਰੀ ਹੈਲਪ ਕੀਤੀ ਜਾਂਦੀ ਹੈ।
ਅਨੁਰੀਤ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਤੁਸੀਂ ਬਿਫੋਰ ਵੀਜ਼ਾ ਸਾਨੂੰ ਕਿੰਨੀ ਪੇਮੈਂਟ ਕਰੀ ਸੀਗੀ?
ਅ, ਮੈਂ ਕੋਈ ਪੇਮੈਂਟ ਨਹੀਂ ਕੀਤੀ ਸੀ, ਸਾਰੀ ਪੇਮੈਂਟ ਐਮਬੈਸੀ ਫੀਸ, ਮੈਡੀਕਲ ਸਭ ਆਫਟਰ ਵੀਜ਼ਾ ਦਿੱਤੀ।
ਜਿਹੜਾ ਕਿ ਮੈਨੂੰ ਕੋਈ ਵੀ ਪੈਸਾ ਪਹਿਲਾਂ ਨਹੀਂ ਦੇਣਾ ਸੀ, ਸਾਰੇ ਪੇਮੈਂਟ ਆਫਟਰ ਵੀਜ਼ਾ, ਨਾ ਕੋਈ ਮੈਡੀਕਲ ਨਾ ਐਮਬੈਸੀ ਫੀਸ, ਉਹ ਮੈਂ ਆਪਣੀ ਸਾਰੀ ਵੀਜ਼ਾ ਆਉਣ ਤੋਂ ਬਾਅਦ ਹੀ ਪੇਮੈਂਟ ਕੀਤੀ ਹੈ।